ਬਾਂਹ ਲੱਤਾਂ ਆਈਆਂ ਵਾ। ਉਹ ਮਸ਼ੀਨ ਜੇਸੀਬੀ ਪੁੱਛੀ ਆ ਕੋਈ ਹੈਗੀ ਜੇ ਲੱਗ ਜੇਸੀਬੀ
ਲਾਗੇ ਕਰੋ। ਟਰੈਕਟਰ ਨਾਲ ਟਰੈਕਟਰ ਨਹੀਂ ਇੱਥੋਂ ਪਾ ਕੇ ਖਿੱਚ ਲੈਂਦੇ ਆ।
ਟਰੈਕਟਰ ਨਾਲ ਨਹੀਂ, ਟਰੈਕਟਰ ਨਾਲ ਮਾਦਾ ਨੁਕਸਾਨ।
ਨਹੀਂ, ਇੱਧਰ ਨੂੰ ਆਹੋ, ਇੱਧਰੋਂ ਆਇਆ ਨੂੰ, ਇੱਧਰੋਂ ਖਿੱਚ ਲਿਆ ਹੈ ਨੂੰ।
ਕੋਈ ਜੇਸੀਬੀ ਹੋਵੇ ਲਿਆਓ ਫਿਰ।
ਜੇਸੀਬੀ ਨਹੀਂ ਆਉਣੀ ਵੀ ਇੱਥੇ ਕਿਸੇ ਹੈ ਨਹੀਂ ਲੱਗੇ।
ਸਰ, ਅੱਜ ਜਿਹੜਾ ਅਮ, ਚੱਕੀ ਡਿੱਗੀ ਆ, ਛੱਤ ਡਿੱਗੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅ, ਅ, ਮੇਰਾ ਮੈਂ ਸੁਖਦੇਵ ਸਿੰਘ, ਪਿੰਡ ਕਬੀਰਪੁਰ। ਇਹ ਜੀ ਬਹੁਤ ਗਰੀਬ ਪਰਿਵਾਰ ਆ, ਚੱਕੀ ਦਾ ਕੰਮ ਕਰਦੇ ਆ ਜੀ, ਕੁਛ ਆਰੇ ਦਾ ਨਾਲ ਲੱਕੜਾਂ ਲੁਕੜਾਂ ਬਾਲਣ ਚੀਰਦੇ ਆ ਜੀ। ਉਹ ਛੱਤ ਕਮਜ਼ੋਰ ਹੋਣ ਕਾਰਨ ਬਾਲਿਆਂ ਦੀ ਤੇ ਕਾਨਿਆਂ ਦੀ ਛੱਤ ਸੀਗੀ, ਉਹ ਉਨ- ਅ, ਜਿੱਦਾਂ ਥੱਲੇ ਮਾਂ ਪੁੱਤ ਦੋਨੋਂ ਬੈਠੇ ਸੀਗੇ, ਛੱਤ ਡਿੱਗਣ ਦੇ ਕਾਰਨ ਮਾਤਾ ਦੇ ਲੱਤ ਤੇ ਸੱਟ ਲੱਗੀ, ਉਹਨਾਂ ਦੀ ਲੱਤ ਟੁੱਟ ਗਈ ਹੈ ਤੇ ਜਿਹੜਾ ਬੇਟਾ ਉਹਨਾਂ ਦੇ ਗਿੱਟੇ ਤੇ ਸੱਟ ਲੱਗੀ ਹੈ ਜੀ। ਅੰਦਰੂਨੀ ਸੱਟਾਂ ਬਹੁਤ ਆ ਜੀ। ਸਾਰੇ ਪਿੰਡ ਨੇ ਮਿਹਨਤ ਕਰਕੇ ਇਹਨਾਂ ਨੂੰ ਕੋ- ਕੋ- ਬੜੀ ਮੁਸ਼ੱਕਤ ਦੇ ਨਾਲ ਥੱਲਿਓਂ ਕੱਢਿਆ ਹੱਥਾਂ ਦੇ ਨਾਲ ਹੌਲੀ ਹੌਲੀ। ਬਾਰਿਸ਼ ਪੈ ਰਹੀ ਸੀ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਥੱਲਿਓਂ ਕੱਢਦੇ ਨੇ।
ਕੋਈ ਪ੍ਰਸ਼ਾਸਨ ਅਧਿਕਾਰੀ ਆਏ ਮਦਦ ਵਾਸਤੇ?
ਪ੍ਰਸ਼ਾਸਨ ਅਧਿਕਾਰੀ ਸੱਜਣ ਸਿੰਘ ਚੀਮਾ ਜੀ ਆਏ ਸੀਗੇ, ਹੋਰ ਤੱਕ ਚਲੋ ਹਾਲੇ ਤੱਕ ਕੋਈ ਨਹੀਂ ਆਇਆ ਜੀ। ਅਹ ਇੱਕ ਘੰਟਾ ਕੀ ਹੋਇਆ, ਹਾਲੇ ਬਹੁਤਾ ਟਾਈਮ ਵੀ ਨਹੀਂ ਹੋਇਆ ਜੀ, ਕਿਉਂਕਿ ਐਂਬੂਲੈਂਸ ਉਹਨਾਂ ਨੇ ਭੇਜਤੀ ਸੀ ਪਹਿਲੋਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ ਨੂੰ?
ਮਾਤਾ ਦੇ ਤੇ ਕਾਫੀ ਸੱਟ ਆਈ, ਇਹਨਾਂ ਦੀ ਪੱਟ ਤੋਂ ਲੱਤ ਟੁੱਟ ਗਈ ਆ, ਅੰਦਰੂਨੀ ਸੱਟਾਂ ਵੀ ਹੈ ਤੇ ਉਹਨਾਂ ਦੇ ਬੇਟੇ ਦੇ ਹਰਮੇਲ ਸਿੰਘ ਦੇ ਵੀ ਕਾਫੀ ਪੈ- ਲੱਤ ਤੇ ਤੇ ਅੰਦਰੂਨੀ ਸੱਟਾਂ ਹੈਗੀਆਂ ਜੀ।
ਅੱਜ ਜਿਹੜਾ ਤੁਹਾਡੇ ਪਿੰਡ ਦਾ ਨੁਕਸਾਨ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰ ਜੀ, ਇਹ ਤਾਂ ਗਰੀਬ ਪਰਿਵਾਰ ਸੀ ਬਹੁਤ। ਪਹਿਲੇ ਵੀ ਇਹਨਾਂ ਦਾ ਬੇਟਾ ਇੱਕ ਸ਼ਹਿਰ sultanpurlodhi ਰਹਿੰਦਾ ਸੀਗਾ ਤੇ ਉਹਨੂੰ ਕੈਂਸਰ ਹੋ ਗਈ ਸੀ, ਉੱਥੇ ਇਲਾਜ ਤੇ ਬਹੁਤ ਪੈਸਾ ਲੱਗਾ ਅੱਗੇ ਵੀ। ਤੇ ਬਜ਼ੁਰਗ ਇਹਨਾਂ ਦਾ ਵੀ ਬਿਮਾਰ ਰਹਿੰਦਾ ਵਾ ਤੇ ਜਿਹੜੀ ਮਾਤਾ ਡਿੱਗੀ ਅੱਜ, ਇਹ ਵੀ ਬਿਮਾਰ ਰਹਿੰਦੀ, ਇੱਥੇ ਵੀ ਇਲਾਜ ਤੇ ਕਾਫੀ ਖਰਚਾ ਹੋਇਆ ਇਹਨਾਂ ਦਾ। ਇਸ ਕਰਕੇ ਜਿਹੜੀ ਛੱਤ ਸੀਗੀ ਪੁਰਾਣੀ ਸੀਗੀ ਤੇ ਪਾ ਸਕੇ ਨਹੀਂ ਗਰੀਬ ਪਰਿਵਾਰ ਹੋਣ ਦਾ ਕਰਕੇ, ਤੋਂ ਆਹ ਹੁਣ ਹੀ ਵਾਪਰੀ ਅੱਜ।
ਮਾਤਾ ਇਹ- ਇੱਥੇ ਕੀ ਕੰਮ ਕਰਦੀ ਹੈ?
ਮਾਤਾ ਚੱਕੀ ਚਲਾਉਂਦੇ ਆ, ਦੱਸੋ। ਹਾਂਜੀ ਹਾਂਜੀ, ਜਿਹੜਾ ਇਹਨਾਂ ਦਾ ਘਰ ਵਾਲਾ ਉਹ ਬਿਮਾਰ ਵਾ, ਨਹੀਂ ਚਲਾ ਸਕਦਾ।
ਇਹਦੇ ਵਿੱਚ ਚੱਕੀ ਚੱਲਦੀ ਹੈ? ਅੱਛਾ ਜੀ।
ਬੇਟੇ ਆਪੋ ਆਪਣੇ ਕੰਮ ਕਰਦੇ ਆ ਤੇ ਮਾਤਾ ਨੂੰ ਵੀ ਚੱਕੀ ਚਲਾਉਣੀ ਪੈਂਦੀ ਨਾਲੇ ਇਸ ਉਮਰ 'ਚ ਆ ਕੇ ਵੀ।
ਇਹਦਾ ਕਾਰਨ ਕੀ ਮੰਨਦੇ ਹੋ, ਬਰਸਾ- ਬਰਸਾਤ ਜਾਂ ਕੋਈ ਹੋਰ ਕਾਰਨ ਮੰਨਦੇ ਹੋ?
ਬਰਸਾਤ ਵੀ ਆਦੀ ਇੱਕ ਤੇ ਜਿਹੜੇ ਜਿੱਦਾਂ ਹੁਣ ਮੰਨ ਲਓ ਖਰਚੇ ਹੋ ਗਏ ਆ ਨਾ ਬਿਮਾਰੀਆਂ ਤੇ, ਤੇ ਇੰਨੀ ਇਨਕਮ ਹੈ ਨਹੀਂ ਕਿ ਦੋ ਚਾਰ ਦੋ ਤਿੰਨ ਢਾਈ ਕਿੱਲੇ ਜ਼ਮੀਨ ਦੇ ਆ, ਉਹ ਤਾਂ ਇੰਨੀ ਇਨਕਮ ਨਹੀਂ ਜਿਹੜਾ ਆਪਦਾ ਇਲਾਜ ਕਰਾ ਸਕਣ। ਕੋਈ ਮਾਲੀ ਮਦਦ ਵੀ ਨਹੀਂ ਮਿਲੀ ਇਹਨਾਂ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ।
ਸੱਟ ਸੁੱਟ ਨਹੀਂ ਜ਼ਿਆਦਾ ਲੱਗੀ ਇਹਨਾਂ ਦੇ?
ਸੱਟ ਤਾਂ ਲੱਗੀ ਆ, ਹੁਣ ਦੇਖੋ ਉੱਥੇ ਜਾ ਕੇ ਕੀ ਡਾਕਟਰ ਕਹਿੰਦੇ ਆ, ਕਿੰਨਾ ਬਚਾਅ ਹੁੰਦਾ ਕੀ ਨਹੀਂ ਹੁੰਦਾ।